ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣ ਲੱਗੇ ਆਪਾਂ ਚਿੱਟੇ ਚਨੇ। ਆਪਾਂ ਲਏ ਆ ਪਿਆਜ਼, ਟਮਾਟਰ, ਅਦਰਕ ਤੇ ਲਸਣ ਦੀਆਂ ਗੰਢੀਆਂ। ਆਓ ਜੀ, ਇਹਨਾਂ ਨੂੰ ਕੁੱਟਦੇ ਕੂੰਡੇ 'ਚ। ਕੂੰਡੇ 'ਚ ਕੁੱਟ ਕੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਹੀਨ ਕਰ ਲਾਂਗੇ, ਕੁੱਟ ਲਾਂਗੇ। ਕੁੱਟਣ ਤੋਂ ਬਾਅਦ ਜੀ ਹੁਣ ਆਪਾਂ ਇਹ ਇਦਾਂ ਦਾ ਬਣਾ ਲਿਆ ਸੌਦਾ। ਉਹ ਟਮਾਟਰ ਆ, ਇਹ ਪਿਆਜ਼ ਆ, ਉਹ ਲਸਣ ਦਾ। ਇਹ ਧਰ ਲਿਆ ਜੀ ਤੇਲ। ਆਪਾਂ ਹੁਣ ਇਹ 'ਚ ਪਾਤਾ ਥੋੜ੍ਹਾ ਜੀਰਾ ਜਿਹਾ, ਇਹ ਪਾ ਲਏ ਆਪਾਂ ਥੋੜ੍ਹੇ ਸੁੱਕੇ ਮਸਾਲੇ, ਇਹ ਕਾਲੀ ਮਿਰਚ ਆ, ਜੋ ਵੀ ਮਸਾਲੇ ਥੋੜ੍ਹੇ ਸੁੱਕੇ ਹੈਗੇ ਆਪਣੇ, ਇਹ ਪਾਤਾ ਜੀ ਤੇਲ ਦੇ ਵਿੱਚ ਆਪਾਂ ਜਿਹੜਾ ਸਾਲਣ ਆਪਣਾ। ਹੁਣ ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ ਆਪਾਂ, ਥੋੜ੍ਹਾ ਜਿਹਾ ਬਰਾਊਨ ਹੋ ਜੇ। ਹੁਣ ਪਾ ਤੇ ਇਹ 'ਚ ਮਸਾਲੇ ਜੀ, ਪਿਊਰੀ ਪਾ ਤੀ ਟਮਾਟਰਾਂ ਦੀ। ਹੁਣ ਪਾਉਣ ਲੱਗੇ ਹਾਂ ਜੀ ਆਪਾਂ ਇਹਦੇ ਵਿੱਚ ਥੋੜ੍ਹਾ ਆਹ ਸੁੱਕੇ ਮਸਾਲੇ ਪਾਤੇ ਜੀ, ਹਲਦੀ ਹੁਲਦੀ, ਨਮਕ, ਮਿਰਚ ਵਗੈਰਾ ਇਹ ਪਾਤੀ ਇਹਦੇ 'ਚ। ਚਲੋ ਜੀ, ਹੁਣ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ। ਹੁਣ ਥੋੜ੍ਹਾ ਜਿਹਾ ਬਰਾਊਨ ਹੋ ਚੱਲਿਆ। ਲਓ ਜੀ, ਇਹਦੇ 'ਚ ਪਾਤੇ ਆਪਾਂ ਹੁਣ ਚਨੇ। ਇਹਨੂੰ ਹੁਣ ਥੋੜ੍ਹਾ 10-15 ਮਿੰਟ, 20 ਮਿੰਟ ਪਕਾਉਣੇ ਆ। ਇਹ ਕੱਲ੍ਹ ਆਪਾਂ ਭਿਉਂ ਕੇ ਪਹਿਲਾਂ ਉਬਾਲ ਲਏ ਸੀਗੇ, ਸਾਰਾ ਪਾਣੀ ਪੂਣੀ ਇਹਨਾਂ ਦਾ ਕੱਢਿਆ ਹੋਇਆ। ਇਹ ਦੇਖੋ ਜੀ, ਇਹ ਬਣ ਚੱਲੀ ਸਬਜ਼ੀ ਹੁਣ। ਲਓ ਜੀ, ਹੁਣ ਤਿਆਰ ਆ ਸੌਦਾ ਆਪਣਾ। ਹੁਣ ਤਾਂ ਪਰੋਸ ਕੇ ਛਕਣੀ ਆ। ਤੁਸੀਂ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਸਿੰਪਲ ਸੌਦਾ ਜੀ। ਵਧੀਆ ਲੱਗਿਆ ਤਾਂ ਕਮੈਂਟ ਕਰਿਓ ਜੀ।